ਦਿੱਲੀ ਨੂੰ ਫਤਿਹ ਕਰਨ ਵਾਲੇ ਸਿੱਖ ਕੌਮ ਦੇ ਮਹਾਨ ਜਰਨੈਲਾਂ ਨੂੰ ਯਾਦ ਕਰਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਫਤਿਹ ਮਾਰਚ ਦੇ ਦਿਵਸ ਦੇ ਰੂਪ ਵਿੱਚ ਮਨਾਉਂਦੀ ਹੈ। ਇਸ ਸਾਲ ਵੀ 27 ਤੇ 28 ਅਪ੍ਰੈਲ ਨੂੰ ਫਤਿਹ ਮਾਰਚ ਮਨਾਇਆ ਜਾ ਰਿਹਾ। ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਹੈ। ਕਾਲਕਾ ਜੀ, ਸਵਾਗਤ ਹੈ ਲਿਵਿੰਗ ਇੰਡੀਆ ਦਾ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਫਤਿਹ ਮਾਰਚ ਬਾਰੇ ਗੱਲ ਕਰਾਂਗੇ। ਜੋ ਫਤਿਹ ਮਾਰਚ ਆ ਤੇ ਉਹਦੇ ਵਿੱਚ ਕੀ ਖਾਸ ਰਹਿਣ ਵਾਲਾ ਤੇ ਕਿਹੜੀਆਂ ਕਿਹੜੀਆਂ ਜੋ ਸ਼ਖਸੀਅਤਾਂ ਉਹ ਆਉਣ ਵਾਲੀਆਂ?
ਦੇਖੋ, ਦਿੱਲੀ ਫਤਿਹ ਦਾ ਜਿਹੜਾ ਇਤਿਹਾਸ ਹੈ, ਲਾਲ ਕਿਲੇ ਨੂੰ ਫਤਿਹ ਕਰਨ ਦਾ ਇੱਕ ਬਹੁਤ ਵੱਡਾ ਇਤਿਹਾਸ ਸਿੱਖ ਪੰਥ ਦਾ ਹੈ। ਔਰ ਦਿੱਲੀ ਨੂੰ ਸਾਡੇ ਜਿਹੜੇ ਜਰਨੈਲਾਂ ਨੇ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਜੀ, ਇਹਨਾਂ ਜਰਨੈਲਾਂ ਨੇ ਜਦ 1783 ਦੇ ਵਿੱਚ ਲਾਲ ਕਿਲੇ ਫਤਿਹ ਕੀਤਾ ਔਰ ਉਸ ਫਤਿਹ ਕਰਨ ਤੋਂ ਬਾਅਦ ਦਿੱਲੀ ਨੂੰ ਉਸ ਵਕਤ ਦੀ ਮੁਗਲ ਸਲਤਨਤ ਦੇ ਨਾਲ ਇੱਕ ਟ੍ਰੀਟੀ ਸਾਈਨ ਹੋਈ ਉਹਨਾਂ ਦੀ ਕਿ ਸਾਡੇ ਜਿਹੜੇ ਗੁਰੂ ਧਾਮ ਨੇ, ਇਹਨਾਂ ਦੀ ਨਿਸ਼ਾਨਦੇਹੀਆਂ ਕਰਨ ਕੇ ਇੱਥੇ ਕਾਰ ਸੇਵਾਵਾਂ ਸ਼ੁਰੂ ਕਰਾਈਆਂ। ਔਰ ਅੱਜ ਜਿਹੜੇ ਅਸੀਂ ਨਤਮਸਤਕ ਹੁੰਦੇ ਆ ਗੁਰੂ ਘਰਾਂ 'ਚ, ਇਹ ਉਹਨਾਂ ਜਰਨੈਲਾਂ ਦੀ ਦੇਣ ਹੈ। ਸੋ ਇਸ ਇਤਿਹਾਸ ਭਰ ਦਾ ਦਿਨ ਜਿਹੜਾ ਇਹ ਸੰਗਤਾਂ ਨੂੰ ਹਮੇਸ਼ਾ ਯਾਦ ਦਿਵਾਉਣਾ, ਆਪਣੀ ਨੌਜਵਾਨ ਪਨੀਰੀ ਨੂੰ ਯਾਦ ਦਿਵਾਉਣਾ, ਇਹ ਦਿੱਲੀ ਕਮੇਟੀ ਦਾ ਜਿਹੜਾ ਫਰਜ਼ ਬਣਦਾ। ਔਰ ਹਰ ਸਾਲ ਇਹ ਜਿਹੜਾ ਪੁਰਬ ਹੈ, 2 ਦਿਨ ਲਈ ਮਨਾਇਆ ਜਾਂਦਾ ਬੜੇ ਵੱਡੇ ਪੱਧਰ ਦੇ ਉੱਤੇ। ਲਾਲ ਕਿਲੇ ਦੇ ਉਸ ਮੈਦਾਨ ਦੇ ਉੱਤੇ ਕੇਸਰੀ ਝੰਡੇ ਝੁਲਾਏ ਜਾਂਦੇ ਨੇ, ਕੇਸਰੀ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਆ, ਜਿਹਦੇ ਨਾਲ ਦੁਨੀਆ ਭਰ ਦੇ ਵਿੱਚ ਸਿੱਖਾਂ ਨੂੰ ਇਹ ਪਤਾ ਚੱਲੇ ਕਿ ਇਹ ਖਾਲਸੇ ਦਾ ਪੁਰਾਤਨ ਵਿਰਸਾ ਹੈ। ਸੋ ਇਸ ਵਾਰੀ ਵੀ 27 ਔਰ 28 ਅਪ੍ਰੈਲ ਨੂੰ ਜਿਹੜਾ ਹੈ ਇਹ 2 ਦਿਨ ਦਾ ਪ੍ਰੋਗਰਾਮ ਰੱਖਿਆ ਗਿਆ। ਔਰ ਹਰ ਸਾਲ ਜਦ ਇਹ ਪ੍ਰੋਗਰਾਮ ਰੱਖਿਆ ਜਾਂਦਾ ਹੈ, ਕਿਸੇ ਨਾ ਕਿਸੇ ਚੀਜ਼ ਨੂੰ ਡੈਡੀਕੇਟ ਕੀਤਾ ਜਾਂਦਾ। ਔਰ ਇਹ ਜਿਹੜੀ ਹੈ ਜਨਮ ਸ਼ਤਾਬਦੀ ਮਾਤਾ ਗੁਜਰ ਕੌਰ ਜੀ ਦੀ, ਇਸ ਸਾਲ ਦਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਕੀਤਾ ਗਿਆ, ਡੈਡੀਕੇਟ ਕੀਤਾ ਗਿਆ। 2 ਦਿਨ ਦੇ ਪ੍ਰੋਗਰਾਮ ਦੇ ਵਿੱਚ ਪਹਿਲੇ ਦਿਨ ਕੀਰਤਨ ਦਰਬਾਰ ਹੋਣਗੇ, ਸ਼ਾਮੀ 6 ਵਜੇ ਤੋਂ ਲੈ ਕੇ ਰਾਤ 11:30 ਵਜੇ ਤੱਕ ਦੇ ਪ੍ਰੋਗਰਾਮ ਨੇ। ਉਹਦੇ ਵਿੱਚ ਆਈਆਂ ਹੋਈਆਂ ਮਹਾਨ ਸ਼ਖਸੀਅਤਾਂ ਪੰਥ ਦੀਆਂ, ਜਿਹੜੀਆਂ ਸੰਤ ਸਮਾਜ ਨੇ ਆਉਣਾ ਹੈ, ਦਮਦਮੀ ਟਕਸਾਲ ਦੇ ਮੁਖੀਆਂ ਨੇ ਆਉਣਾ ਹੈ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ ਆਉਣਾ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਨਾਲ ਹੀ ਉਹਦੇ ਇਲਾਵਾ 28 ਤਰੀਕ ਨੂੰ ਜਿਹੜਾ ਮਜਨੂ ਟੀਲੇ ਤੋਂ ਇਹ ਮਾਰਚ ਸ਼ੁਰੂ ਹੋ ਕੇ ਮੇਨ ਛੱਤਾ ਪੁਲ ਤੋਂ ਸ਼ੁਰੂ ਕਰਕੇ ਇਹਨੂੰ ਲਾਲ ਕਿਲੇ ਤੱਕ ਜਿਹੜੀ ਜਰਨੈਲੀ ਮਾਰਚ ਕੱਢੀ ਜਾਏਗੀ। ਔਰ ਉਹੀ ਜਾਹੋ ਜਲਾਲ ਦੇ ਨਾਲ ਜਿਸ ਵਕਤ ਸਾਡੇ ਸਿੰਘਾਂ ਨੇ ਦਿੱਲੀ ਫਤਿਹ ਕੀਤੀ ਸੀ, ਉਹ ਦ੍ਰਿਸ਼ ਇੱਕ ਦੁਨੀਆ ਦੇ ਅੱਗੇ ਵਾਪਿਸ ਆਉਂਦਾ। ਔਰ ਉਹ ਇਸੇ ਤਰੀਕੇ ਦੇ ਨਾਲ ਘੋੜਿਆਂ ਦੇ ਉੱਤੇ, ਹਾਥੀਆਂ ਦੇ ਉੱਤੇ ਨਿਹੰਗ ਸਿੰਘ ਜਥੇਬੰਦੀਆਂ ਨਗਾੜੇ ਵਜਾਉਂਦੀਆਂ, ਜੈਕਾਰੇ ਲਾਉਂਦੀਆਂ ਜਿਹੜੀਆਂ ਉਹ ਲਾਲ ਕਿਲੇ ਦੇ ਮੈਦਾਨ 'ਚ ਵਿੱਚ ਆਉਂਦੀ ਹੈ। ਅਤੇ ਉੱਥੇ ਫਿਰ ਸਟੇਜ ਸ਼ੋਅ ਦੇ ਉੱਤੇ ਜਿੱਥੇ ਢਾਡੀ ਪ੍ਰਸੰਗ ਹੋਣੇ ਆ, ਕੌਮ ਦੇ ਜਿਹੜੇ ਮਹਾਨ ਢਾਡੀ ਨੇ ਤਰਸੇਮ ਸਿੰਘ ਜੀ ਮੋਰਾਵਾਲੀ, ਉਹਨਾਂ ਦਾ ਪ੍ਰੋਗਰਾਮ ਹੋਣਾ, ਸਟੇਜ ਸ਼ੋਜ਼ ਕੀਤੇ ਜਾਣੇ ਨੇ, ਜਿਹਦੇ ਵਿੱਚ ਗੁਰੂ ਇਤਿਹਾਸ ਬਾਰੇ ਵੀ ਦੱਸਿਆ ਜਾਏਗਾ। ਔਰ ਇਸ ਵਾਰੀ ਇਹ ਖਾਸ ਤੌਰ 'ਤੇ ਜਿਹੜਾ ਸਟੇਜ ਸ਼ੋਅ ਹੈ, ਜਿੱਥੇ ਜਿਹੜੀ ਸੰਸਥਾ ਕਰ ਰਹੀ ਹੈ ਉਹ ਮਾਤਾ ਗੁਜਰ ਕੌਰ ਨੂੰ ਸਮਰਪਿਤ ਕਰ ਰਹੀ ਹੈ, ਔਰ ਜਿਹੜੇ stage show Guru Harkrishan Public School ਦੇ ਬੱਚੇ ਕਰ ਰਹੇ ਨੇ, ਉਹ ਮਾਨਵਤਾ ਦੀ ਸੇਵਾ ਜਿਹੜਾ ਸਿੱਖ ਪੰਥ ਕਰਦਾ ਆ ਰਿਹਾ, ਉਹਦੇ ਉੱਤੇ ਉਹ ਦਰਸਾ ਰਹੇ ਨੇ। ਸੋ ਲਗਾਤਾਰ ਇਹ ਜਿਹੜੇ ਪ੍ਰੋਗਰਾਮ ਨੇ, ਇਹ ਪੁਰਾਤਨ ਜਿਹੜੇ ਸਾਡੇ ਸ਼ਸਤਰ ਨੇ ਉਹਨਾਂ ਨੂੰ ਦਿਖਲਾਇਆ ਜਾਏਗਾ, ਗੱਤਕੇ ਦੇ ਜੌਹਰ ਹੋਣਗੇ। ਸੋ ਇਹ ਪ੍ਰੋਗਰਾਮ ਜਿਹੜੇ ਨੇ 2 ਦਿਨ ਉੱਥੇ ਚੱਲਣ ਵਾਲੇ।
ਸੰਗਤਾਂ ਲਈ ਕੀ ਖਾਸ ਪ੍ਰਬੰਧ ਰਹਿਣਗੇ ਤੇ ਸੁਰੱਖਿਆ ਨੂੰ ਲੈ ਕੇ ਕੀ ਇੰਤਜ਼ਾਮ ਕੀਤੇ ਗਏ ਆ?
ਦੇਖੇ, ਜਿਹੜੇ ਲੋਕ ਵੀ ਬਾਹਰੋਂ ਆਉਣਗੇ, ਦਿੱਲੀ ਤੋਂ ਬਾਹਰੋਂ, Haryana ਤੋਂ, Punjab ਤੋਂ, ਯੂਪੀ ਤੋਂ, ਜੋ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਇੱਥੇ ਕੀਤਾ ਜਾ ਰਿਹਾ, ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਜਾਏਗਾ ਔਰ ਨਾਲ ਜਿਹੜੀਆਂ ਸਾਡੇ ਦਿੱਲੀ ਦੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਆਪ ਨਹੀਂ ਆ ਸਕਦੀਆਂ, ਲੇਡੀਜ਼ ਇਕੱਲੀਆਂ ਹੁੰਦੀਆਂ ਨੇ, ਉਹਨਾਂ ਲਈ ਜਿਹੜੀਆਂ ਬੱਸਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਔਰ ਨਾਲ ਹੀ ਪੂਰਾ ਪ੍ਰਬੰਧ ਜਿਹੜਾ ਹੈ ਦਿੱਲੀ ਪੁਲਿਸ ਨਾਲ ਲੈ ਕੇ, ਸੈਂਟਰ ਪੁਲਿਸ ਨਾਲ ਲੈ ਕੇ ਸਿਕਿਉਰਿਟੀ ਵਾਈਜ਼ ਦੇਖਿਆ ਜਾਏਗਾ। ਔਰ ਨਾਲ ਸਾਡੇ ਨਾਲ ਜਿਹੜੇ ਵੋਲੰਟੀਅਰਸ ਨੇ, ਜਿਹੜੇ ਹਰ ਸਾਲ ਸਾਡੇ ਲਈ ਕੰਮ ਕਰਦੇ ਨੇ, ਤਕਰੀਬਨ 1200 ਤੋਂ 1500 ਵੋਲੰਟੀਅਰ ਵੱਖਰੀ ਵੱਖਰੀ ਸੰਸਥਾਵਾਂ ਦੇ ਨੇ ਜਿਹੜੇ ਉਹ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨਾਲ ਮਿਲ ਕੇ ਇਹ ਕੰਮ ਕੀਤੇ ਜਾਣਗੇ।
ਬਾਲਾ ਸਾਹਿਬ, ਹਸਪੀਟਲ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਹਿਲਾਂ ਡਾਇਲਸਿਸ ਸੈਂਟਰ ਚੱਲ ਰਿਹਾ ਸੀ, ਹੁਣ OPD ਸ਼ੁਰੂ ਕਰਨ ਦੀ ਜਿਹੜੀ ਚਰਚਾ ਚੱਲੀ ਆ ਤੇ ਉਹਦੀ ਤਿਆਰੀ ਕਿੰਨੀ ਕੁ ਮੁਕੰਮਲ ਹੋ ਚੁੱਕੀ ਆ?
ਦੇਖੋ, ਬਾਲਾ ਸਾਹਿਬ ਹਸਪੀਟਲ ਜਿਹੜਾ ਹੈ ਉਹ ਸਾਡਾ 125 ਬੈੱਡ ਦਾ ਜਿਹੜਾ ਹਸਪੀਟਲ ਹੈ, ਉਹ ਅਸੀਂ ਪੈਰਾਡੈਮਿਕ ਦੇ ਟਾਈਮ ਦੇ ਉੱਤੇ ਤਿਆਰ ਕਰ ਲਿਆ ਸੀ, ਮਗਰ ਉਹਦੇ ਕੁਝ ਲਾਇਸੈਂਸਿਸ ਦੀ ਪ੍ਰੋਬਲਮ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਅਸੀਂ ਇਲੈਕਸ਼ਨਸ ਤੋਂ ਪਹਿਲੇ ਉਹਨੂੰ ਸ਼ੁਰੂ ਕਰਨ ਜਾ ਰਹੇ ਸੀ, ਮਗਰ ਸਾਡੇ ਵਿਰੋਧੀ ਪਾਰਟੀਆਂ ਨੇ ਉਹਦੇ ਉੱਤੇ ਅਟਕਲਾਂ ਲਾਉਂਦੇ ਹੋਏ ਕੋਰਟਾਂ 'ਚ ਚਲੇ ਗਏ, ਸਟੇ ਲੈ ਲਿਆ।
ਜੀ।
ਉਹ ਅਸੀਂ ਸਟੇ ਸਾਰੇ ਵਕੇਟ ਕਰਾਏ ਨੇ, ਜਿਹੜੀਆਂ ਪਰਮਿਸ਼ਨਾਂ ਰੁਕੀਆਂ ਹੋਈਆਂ ਸੀ ਉਹ ਸਾਰੀਆਂ ਦੁਬਾਰਾ ਸ਼ੁਰੂ ਕੀਤੀਆਂ ਔਰ ਉੱਥੇ ਇਨਫਰਾਸਟ੍ਰਕਚਰ ਆਲਮੋਸਟ ਤਿਆਰ ਸੀ 125 ਬੈੱਡ ਦਾ ਔਰ ਉਹਦੀ ਜਿਹੜੀ ਹੁਣ ਪਰਮਿਸ਼ਨ ਲੈ ਕੇ ਜਿਹੜਾ ਉਹ 5 ਤਰੀਕ ਨੂੰ ਖੋਲ੍ਹਣ ਜਾ ਰਹੇ ਆ। OPD, IPD ਜਿੱਥੇ ਹੋਏਗਾ, ਜਿਹਦੇ ਵਿੱਚ ਨਿਊਰੋਲੋਜਿਸਟ ਬਿਠਾਏ ਜਾਣਗੇ, ਨੈਫਰੋਲੋਜਿਸਟ ਬਿਠਾਏ ਜਾਣਗੇ, ਆਰਥੋਪੈਡਿਕਸ ਬਿਠਾਏ ਜਾਣਗੇ, ਕਾਰਡੀਓਲੋਜੀ ਦਾ ਡਿਪਾਰਟਮੈਂਟ ਬਣਾਇਆ ਜਾ ਰਿਹਾ ਤਾਂ ਕਿ ਜਿਹੜਾ ਬੰਦਾ ਵੀ ਉੱਥੇ ਕੋਈ ਵੀ ਤਕਲੀਫ ਲੈ ਕੇ ਆਏ, ਉਹਨੂੰ ਉਹਦੇ ਲਈ ਜਿਹੜੇ ਉੱਥੇ ਸਪੈਸ਼ਲਿਸਟ ਡਾਕਟਰਸ ਬੈਠਣ, ਉਹ ਉਹਨੂੰ ਟਰੀਟਮੈਂਟ ਕਰ ਸਕਣ। ਔਰ ਟਰੀਟਮੈਂਟ ਦੇ ਬਾਅਦ ਅਗਰ ਉਹਨੇ ਉੱਥੇ ਜ਼ਿਆਦਾ ਦੇਰ ਰੁਕਣਾ, ਉਹਨੂੰ IPD ਕਰਨਾ ਪਏਗਾ, ਉਹਨੂੰ ਅੰਦਰ ਦਾਖਲ ਕਰਨਾ ਪਏਗਾ ਤੇ ਉਹਦੇ ਜਿਹੜੇ ਚਾਰਜਿਸ ਨੇ ਬੜੇ ਨੋਮੀਨਲ ਰੱਖੇ ਗਏ ਨੇ। ਔਰ ਦਿੱਲੀ ਦੇ ਵਿੱਚ ਸ਼ਾਇਦ ਹੀ ਕੋਈ ਇਹੋ ਜਿਹੀ ਇੰਨੇ ਅੱਛੇ ਤਰੀਕੇ ਦੇ ਨਾਲ ਬਣੇ ਹੋਏ ਜਿਹੜੇ ਹਸਪੀਟਲ ਹੋਣ ਜਿਨ੍ਹਾਂ ਦੀ OPD ਬਿਲਕੁਲ ਜ਼ੀਰੋ ਰੱਖੀ ਗਈ ਹੈ, ਕੋਈ ਫੀਸ OPD ਦੀ ਨਹੀਂ ਰੱਖੀ ਜਾਏਗੀ। ਜਿਸ ਤਰੀਕੇ ਦੇ ਨਾਲ ਸਾਡੇ ਡਾਇਲਿਸਿਸ ਫ੍ਰੀ ਹੋ ਰਹੇ ਨੇ, ਇਸ ਤਰੀਕੇ ਦੇ ਨਾਲ ਰੋਜ਼ਮੱਰਾ ਨੂੰ ਡਾਕਟਰਸ ਨੂੰ ਦਿਖਾਉਣ ਦੀ ਬਜਾਏ ਜਿੱਥੇ ਜਾਂਦੇ ਨੇ ਪ੍ਰਾਈਵੇਟ ਡਾਕਟਰਸ ਨੂੰ, ਉਹਨਾਂ ਦਿਖਾਉਣ ਦੀ ਜਗ੍ਹਾ ਇਹ ਬਾਲਾ ਸਾਹਿਬ ਹਸਪੀਟਲ 'ਚ ਸੰਗਤ ਆਏਗੀ ਤੇ ਜਿੱਥੇ ਗੁਰੂ ਦੇ ਚਰਨੀ ਵੀ ਲੱਗੇਗੀ, ਉੱਥੇ ਆਪਣਾ ਇਲਾਜ ਵੀ ਫ੍ਰੀ ਆਫ ਕਾਸਟ ਕਰਾ ਸਕਦੀ ਹੈ।
ਹੁਣ ਤੱਕ ਮੀਨਸ ਕਿ ਜੇ ਗੱਲ ਕਰੀਏ ਤਾਂ ਕਿੰਨੇ ਕੁ ਜੋ ਲੋਕ ਆ ਜੋ ਹਸਪੀਟਲ ਦੇ ਵਿੱਚੋਂ ਇਲਾਜ ਲਈ ਇਹ ਸੇਵਾ ਲੈ ਰਹੇ ਆ?
ਦੇਖੋ, ਜਿੱਥੇ ਡਾਇਲਿਸਿਸ ਦੀ ਗੱਲ ਕਰੀਏ, ਕਿਉਂਕਿ ਹਾਲੇ ਉੱਥੇ ਡਾਇਲਿਸਿਸ ਦਾ ਵਿੰਗ ਸ਼ੁਰੂ ਹੋਇਆ ਹੈ, ਸਾਡਾ ਉੱਥੇ ਪੁਰਾਣਾ ਹਸਪੀਟਲ ਵੀ ਚੱਲ ਰਿਹਾ, ਉਹਦੀ ਤੇ ਕੋਈ ਗਿਣਤੀ ਹੈ ਨਹੀਂ ਕਿਉਂਕਿ ਬੜੇ ਸਾਲਾਂ ਤੋਂ ਚੱਲ ਰਿਹਾ। ਬੜਾ ਜਿਹੜਾ ਨਵਾਂ ਵਿੰਗ ਹੈ ਉਹ 5 ਤਰੀਕ ਨੂੰ ਸ਼ੁਰੂ ਹੋਣਾ ਔਰ ਡਾਇਲਿਸਿਸ ਜਿਹੜੀ ਹੈ ਉਹ ਤਕਰੀਬਨ 2-2.5 ਸਾਲਾਂ ਦੇ ਵਿੱਚ 75,000 ਤੋਂ ਉੱਤੇ ਜਿਹੜੇ ਲੋਕ ਨੇ ਉਹ ਡਾਇਲਿਸਿਸ ਇੱਥੋਂ ਕਰਾ ਚੁੱਕੇ ਨੇ। 75,000 ਡਾਇਲਿਸਿਸ ਫ੍ਰੀ ਆਫ ਕਾਸਟ ਕਰਨੀ ਆ, ਮੈਂ ਸਮਝਦਾ ਦੁਨੀਆ ਦੇ ਵਿੱਚ ਇੱਕ ਆਪਣਾ ਅਲੱਗ ਰਿਕਾਰਡ ਹੈ।
ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।